ਪਾਰਟੀ ਦੇ ਗੱਦਾਰ ਮੁਰਦਾਬਾਦ! ਇਹ ਵੀ ਪਿੱਛੇ ਹੋ ਜਾ ਥੋੜਾ ਜਿਹਾ, ਸਪੇਸ ਦੇ ਪਿੱਛੇ ਹੋ ਜਾਓ।
ਲੋਕ ਜਿਹੜਾ ਹੈ, ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਜਿਹੜੇ ਦੀ ਪਨਿਸ਼ਮੈਂਟ ਦੇਣਗੇ, ਇਹਨਾਂ ਨੂੰ ਸਬਕ ਦੇਣਗੇ।
ਤੇ ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰਾਂ ਦੇ ਭਾਜਪਾ 'ਚ ਜਾਣ ਤੋਂ ਵਰਕਰ ਭੜਕ ਉੱਠੇ ਨੇ। ਵਰਕਰਾਂ ਨੇ ਜਲੰਧਰ 'ਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਸੁਸ਼ੀਲ ਰਿੰਕੂ ਦੇ ਬੋਰਡ ਆਦਿ ਤੋੜ ਦਿੱਤੇ ਨੇ। ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੇ ਭਾਜਪਾ 'ਚ ਸ਼ਾਮਿਲ ਹੋਣ ਤੋਂ ਬਾਅਦ ਜਲੰਧਰ ਵਿੱਚ ਵਰਕਰਾਂ ਵੱਲੋਂ ਉਹਨਾਂ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਵਰਕਰਾਂ ਨੇ ਹੱਥਾਂ ਵਿੱਚ ਪੰਜਾਬ ਦੇ ਗੱਦਾਰ ਦੇ ਬੋਰਡ ਫੜ ਕੇ ਦੋਵਾਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਮਾਹੌਲ ਉਦੋਂ ਗਰਮਾ ਗਿਆ ਜਦੋਂ ਵਰਕਰਾਂ ਨੇ ਆਪ ਛੱਡ ਕੇ ਭਾਜਪਾ 'ਚ ਗਏ ਇਹਨਾਂ ਆਗੂਆਂ ਦੇ ਬੋਰਡ ਤੋੜਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਨਾਕਾਮ ਨਜ਼ਰ ਆਇਆ।
ਜਲੰਧਰ ਲੋਕ ਸਭਾ ਦਾ ਧੋਖੇਬਾਜ਼ ਮੁਰਦਾਬਾਦ, ਮੁਰਦਾਬਾਦ! ਪਾਰਟੀ ਦੇ ਗੱਦਾਰ ਮੁਰਦਾਬਾਦ! ਇਹ ਵੀ ਪਿੱਛੇ ਹੋ ਜਾ ਥੋੜਾ ਜਿਹਾ, ਸਪੇਸ ਦੇ ਪਿੱਛੇ ਹੋ ਜਾਓ।
ਇਸ ਦੌਰਾਨ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਦੋਵੇਂ ਲੀਡਰਾਂ ਨੇ ਲੋਕਾਂ ਦੀਆਂ ਭਾਵਨਾਵਾਂ ਨੂੰ ਆਹਿਤ ਕੀਤਾ ਹੈ, ਜਿਸ ਦੀ ਕਿ ਲੋਕ ਉਹਨਾਂ ਨੂੰ ਵੋਟਾਂ ਰਾਹੀਂ ਸਜ਼ਾ ਦੇਣਗੇ।
ਬਹੁਤ ਮੰਦਭਾਗਾ ਹੈ। ਜਿਸ ਲੋਕਾਂ ਨੇ ਉਹਨਾਂ ਨੂੰ ਇੱਥੋਂ ਵਿਧਾਇਕ ਚੁਣਿਆ ਔਰ ਜਿਸ ਲੋਕਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਸੁਸ਼ੀਲ ਰਿੰਕੂ ਜੀ ਨੂੰ ਐਮਪੀ ਚੁਣਿਆ, ਅੱਜ ਉਹਨਾਂ ਲੋਕਾਂ ਦੇ ਨਾਲ ਉਹ ਗੱਦਾਰੀ ਕਰਕੇ, ਉਹਨਾਂ ਦੀ ਭਾਵਨਾਵਾਂ ਨੂੰ ਉਹ ਠੇਸ ਦੇ ਕੇ ਅੱਜ ਉਹਨਾਂ ਨੇ ਬੀਜੇਪੀ ਜਿਹੜੀ ਜੁਆਇਨ ਕੀਤੀ ਹੈ। ਮੈਂ ਇਹਨਾਂ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਲੋਕ ਜਿਹੜਾ ਹੈ, ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਜਿਹੜੇ ਦੀ ਪਨਿਸ਼ਮੈਂਟ ਦੇਣਗੇ, ਇਹਨਾਂ ਨੂੰ ਸਬਕ ਦੇਣਗੇ।
ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੀ ਆਪਣੇ ਇਸ ਟਾਈਮ ਤੇ ਵੀਡੀਓ ਰਿਕਾਰਡਿੰਗ ਕੀਤੀ ਹੈ ਵੀ ਇਹ ਰੋਸ ਮੁਜ਼ਾਹਰਾ ਕਿਉਂ ਆਇਆ। ਠੀਕ ਹੈ, ਇਹ ਕਹਿ ਰਹੇ ਸਾਡਾ ਐਮਐਲਏ ਹੀ ਚੁਣਿਆ ਸੀਗਾ, ਇਹ ਪਾਰਟੀ ਛੱਡ ਕੇ ਚਲ ਗਿਆ, ਇਸ ਕਰਕੇ ਰੋਸ ਕਰ ਰਹੇ।
ਨਹੀਂ ਸਰ, ਉਹਨਾਂ ਦੇ ਘਰ ਦੇ ਬਾਹਰ, ਉਹ ਕਹਿੰਦੇ ਸਾਡੇ ਘਰ ਦੇ ਬਾਹਰ ਕਿਉਂ ਲਗਾਈ ਗਈ ਸੀ?
ਮੈਂ ਤਾਂ ਆਪਣੀ ਕਾਨੂੰਨ, ਅਮਨ ਕਾਨੂੰਨ ਦੇਖਣਾ ਜੀ, ਮੇਰੀ ਸਥਿਤੀ ਜਿਹੜੀ ਬਰਕਰਾਰ ਰਵੇ।
ਉਧਰ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸ਼ਾਇਰਾਨਾ ਤਰੀਕੇ ਨਾਲ ਦੋਵਾਂ ਆਗੂਆਂ ਤੇ ਤੰਜ ਕੱਸੇ ਨੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਟਵੀਟ ਕਰਦਿਆਂ ਲਿਖਿਆ ਹੈ ਕਿ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ ਏ, ਪਰ ਅਸੀਂ ਪੰਜਾਬ ਦੀ ਗਰਦਨ ਮਾਨ ਨਾਲ ਹਮੇਸ਼ਾ ਉੱਚੀ ਰੱਖਾਂਗੇ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰ ਹੁਣ ਤੋਂ ਕੁਝ ਸਮਾਂ ਪਹਿਲਾਂ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਜਾ ਬਿਰਾਜੇ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। Bureau report, Central Punjab T V.